ਬੰਦਿਆਂ ਨੂੰ ਖੂਹ 'ਚ ਲਟਕਾਉਣ ਵਾਲਾ Punjab ਦਾ ਵਚਿੱਤਰ ਪਿੰਡ। ਜਾਨ ਬਚਾਉਣ ਲਈ ਖੂਹ 'ਚ ਲਟਕਣਾ ਲੋਕਾਂ ਦੀ ਮਜਬੂਰੀ। ਅਣਗਿਣਤ ਲਟਕਦੇ ਬੰਦੇ ਦੇਖ ਉੱਡ ਜਾਂਦੇ ਹੋਸ਼।
ਭਾਰੀ ਤੋਂ ਭਾਰੀ ਬੰਦਾ ਪਰਨੇ ਨਾਲ ਬੰਨ੍ਹ ਕੇ ਲਟਕਾ ਦਿੰਦੇ ਆ।
ਸਿਰਫ ਅਸੀਂ ਮਰਦਾਂ ਨੂੰ ਖੂਹ 'ਚ ਲਟਕਾਉਣੇ ਆ।
ਬਹੁਤ ਪਬਲਿਕ ਆਈ ਹੋਈ ਹੈ। ਜਿੱਦਾਂ ਜਿੱਦਾਂ ਜਿਹਨੂੰ ਜਿਹਨੂੰ ਪਤਾ ਲੱਗਦਾ, ਉਹ ਵੀ ਆ ਰਹੇ ਆ।
ਖੂਹ ਦੇ ਵਿੱਚ ਕੋਈ ਹੈ, ਕੋਈ ਸ਼ਕਤੀ ਕੋਈ।
ਮੈਂ ਇੱਕੋ ਵਾਰੀ ਲੈ ਕੇ ਜੀ ਖੂਹ 'ਚ ਲਟਕਾਇਆ ਸੀ ਲੜਕਾ ਮੇਰਾ, ਜਮੇ ਠੀਕ ਹੈ ਜੀ।
ਨਿੱਕੀ ਇੱਟ ਦਾ, ਨਾਨਕਸ਼ਾਹੀ ਇੱਟ ਦਾ ਖੂਹ ਆ ਜੀ ਇਹ।
8-10 ਸਾਲ ਹੋ ਗਏ, ਮੈਂ ਠੀਕ ਹੋ ਗਿਆ ਸੀ।
ਜਿਨ੍ਹਾਂ ਨੂੰ ਹਰਨੀਆਂ ਆ, ਗਦੂਤਾਂ ਆ ਕਹਿੰਦੇ।
ਕੁਛ ਵੀ ਠੀਕ ਹੁੰਦਾ ਹੈ ਜੀ ਉਰੇ, ਦਰਦ ਦੁਰਦ ਹੁੰਦਾ ਜਿਹਨਾਂ ਦੇ, ਸਭ ਠੀਕ ਹੁੰਦਾ।
ਲੱਤਾਂ ਵਗੈਰਾ, ਗੋਡਿਆਂ ਦਾ ਦਰਦ ਹੁੰਦਾ, ਉਹ ਵੀ ਠੀਕ ਹੁੰਦੇ ਆ।
ਹਾਂਜੀ।
ਹਰਨੀਆਂ ਸੀ ਬੇਟੇ ਨੂੰ।
ਅੱਛਾ ਜੀ, ਤੇ ਪਹਿਲੀ ਵਾਰ ਆਏ ਤੁਸੀਂ ਅੱਜ ਕਿੱਦਾਂ ਜੀ?
ਦੂਸਰੀ ਵਾਰ, ਤੀਸਰੀ ਵਾਰ ਆਏ ਸੀ ਪ੍ਰਸ਼ਾਦ ਚੜਾਉਣ।
ਅੱਛਾ ਜੀ, ਹੁਣ ਫਰਕ ਆ ਜੀ ਬੱਚੇ ਨੂੰ?
ਹਾਂਜੀ, ਹੈਗਾ ਫਰਕ।
ਫਰਕ ਆ ਜੀ?
ਹਾਂਜੀ।
ਵਿਸ਼ਵਾਸ ਨਾਲ ਆਓ ਇੱਥੇ ਤੇ ਸਭ ਕੁਝ ਠੀਕ ਹੋ ਜਾਂਦਾ ਹੈ, ਜਿਹੜੀ ਮਰਜ਼ੀ ਪ੍ਰੋਬਲਮ ਹੋ ਜੇ।
ਹਰ ਕੋਈ ਠੀਕ ਹੋ ਜਾਂਦੀ ਇੱਥੇ ਆ ਕੇ ਨਾ ਜੀ?
ਸਾਰਾ ਕੁਝ।
ਆਪਣੇ ਬਜ਼ੁਰਗ ਕਿੰਨੀ ਪੀੜ੍ਹੀਆਂ ਤੋਂ ਇਲਾਜ ਕਰਦੇ ਆ ਰਹੇ?
ਇਹ ਸਾਡੀਆਂ ਜੀ ਚਾਰ ਪੀੜ੍ਹੀਆਂ ਦਾ ਇੱਥੇ ਲਿਖੀਆਂ ਹੋਈਆਂ ਨੇ, ਉਦੋਂ ਪਹਿਲਾਂ ਦੇ ਹੀ ਚੱਲਿਆ ਆ ਰਿਹਾ ਜੀ।
ਅਣਗਿਣਤ ਬੰਦਿਆਂ ਨੂੰ ਖੂਹ 'ਚ ਲਟਕਦਾ ਦੇਖ ਤੁਸੀਂ ਹੈਰਾਨ ਹੋ ਜਾਓਗੇ ਕਿ ਕਿਸ ਤਰ੍ਹਾਂ ਬੰਦਿਆਂ ਦਾ ਇਲਾਜ ਕੀਤਾ ਜਾਂਦਾ ਆ। ਥੱਲੇ ਲਿੰਕ ਆ YouTube ਦੀ ਫੁੱਲ ਵੀਡੀਓ ਦਾ, ਕਲਿੱਕ ਕਰੋਗੇ ਫੁੱਲ ਵੀਡੀਓ ਨਿਕਲ ਜੇਗੀ, ਐਡਰੈਸ ਵੀ ਫੁੱਲ ਮਿਲ ਜੇਗਾ।